ਹੜਾਂ ਦੀ ਮਾਰ ਵਿੱਚ ਇਕੱਲੇ ਘਰ ਹੀ ਨਹੀਂ, ਬਹੁਤ ਸਾਰੀਆਂ ਖੁਸ਼ੀਆਂ ਵੀ ਰੁੜ ਗਈਆਂ। ਇਸ ਘਰ ਦੇ ਵਿੱਚ ਰੱਖਿਆ ਸੀ ਧੀ ਦਾ ਵਿਆਹ, ਤਿੰਨ ਧੀਆਂ ਨੇ, ਮਜ਼ਦੂਰ ਪਰਿਵਾਰ ਹੈ, ਘਰ ਵੀ ਟੁੱਟ ਗਿਆ। ਵਿਆਹ ਵਾਸਤੇ ਇਕੱਠਾ ਕੀਤਾ ਹੋਇਆ ਸਮਾਨ ਵੀ ਪਾਣੀ ਦੀ ਭੇਟ ਚੜ ਗਿਆ। ਹੁਣ ਇਸ ਪਰਿਵਾਰ ਦਾ ਕੌਣ ਵਾਲੀ ਵਾਰਸ ਹੋਵੇਗਾ, ਕੌਣ ਫੜੇਗਾ ਇਸ ਪਰਿਵਾਰ ਦੀ ਬਾਂਹ? ਤੁਸੀਂ ਵੇਖ ਸਕਦੇ ਹੋ ਤਸਵੀਰ ਵਿੱਚ ਕਿ ਸਾਰਾ ਘਰ ਪਾਣੀ ਦੇ ਨਾਲ ਖਰਾਬ ਹੋ ਚੁੱਕਾ ਹੈ, ਘਰ ਦੀਆਂ ਕੰਧਾਂ ਪਾੜ ਚੁੱਕੀਆਂ ਨੇ। ਵਿਆਹ ਦਾ ਜਮ੍ਹਾਂ ਕੀਤਾ ਹੋਇਆ ਸਮਾਨ ਸਾਰਾ ਹੀ ਪਾਣੀ ਦੀ ਭੇਟ ਚੜ ਗਿਆ। ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਆਓ ਤੁਹਾਨੂੰ ਵੀ ਸੁਣਾਉਂਦੇ। ਸੋ ਇਸ ਵੇਲੇ ਮੈਂ ਖੜਾ ਜੀ ਧੀਰਾ ਘਾਰਾ ਪਿੰਡ ਦੇ ਵਿੱਚ ਤੇ ਇੱਕ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੇ ਆਹ ਦੇਖ ਲਓ ਤੁਸੀਂ, ਚਾਰੇ ਪਾਸੇ ਫਸਲਾਂ ਜਿਹੜੀਆਂ ਉਹ ਬਰਬਾਦ ਹੋ ਚੁੱਕੀਆਂ, ਘਰ ਦੀਆਂ ਕੰਧਾਂ ਜਿਹੜੀਆਂ ਢਹਿ ਚੁੱਕੀਆਂ ਨੇ। ਮਾਤਾ ਜੀ ਖੜੇ ਤੇ ਸਾਨੂੰ ਵੇਖ ਕੇ ਕਹਿੰਦੇ ਆਜੋ ਪੁੱਤ ਚਾਹ ਬਣਾਉਣੇ ਆ, ਆਓ ਕਰਦੇ ਹਾਂ ਗੱਲਬਾਤ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਠੀਕ ਹੋ?
ਹਾਂ ਵੀਰ ਜੀ, ਵੇਖ ਹੀ ਲਿਆ ਤਾਂ ਹੁਣ।
ਅੱਛਾ।
ਤੇ ਵੇਖੋ ਕਿੱਡੀ ਬਰਬਾਦੀ ਹੋਈ ਘਰ ਦੀ।
ਇਦਾਂ ਹੀ ਹੈ ਜੀ।
ਤੇ ਤਿੰਨ ਗੁੱਡੀਆਂ ਹੀ।
ਤਿੰਨ ਗੁੱਡੀਆਂ ਨੇ?
ਤਿੰਨ ਗੁੱਡੀਆਂ ਮਟਿਆਰਾਂ ਮਟਿਆਰਾਂ ਆ।
ਨੇ? ਵਿਆਹੀਆਂ ਕਿ ਵਿਆਹੁਣ ਵਾਲੀਆਂ?
ਵਿਆਹੁਣ ਵਾਲੀਆਂ।
ਵਿਆਹੁਣ ਵਾਲੀਆਂ।
ਹਾਂਜੀ।
ਅੱਛਾ।
ਤੇ ਕਾਕਾ ਇੱਕ ਆ ਸਵਾ ਲੱਖ ਹੀ।
ਅੱਛਾ ਅੱਛਾ।
ਤੇ ਚਲੋ ਮਿਹਰਬਾਨੀ ਕਰਕੇ ਇਹਨਾਂ ਵੀ ਸਾਡਾ ਘਰ ਬਣਨਾ ਚਾਹੀਦਾ। ਤੇ ਇੱਕ ਗੁੱਡੀਆਂ ਚਲੋ ਬੋਏ ਉੱਠ ਖਲੋਣ ਵਿਚਾਰੀਆਂ।
ਹੂੰ।
ਤੇ ਇੰਨੀ ਕੰਮ ਦਿਹਾੜੀ ਦਾ ਦਿਹਾੜੀ ਦਾ ਮਿਹਨਤ ਮਜ਼ਦੂਰੀ।
ਤੇ ਕੀ ਕੰਮ ਕੁਮ ਕੀ ਕਰਦੇ ਸੀ? ਦਿਹਾੜੀ ਦਾ ਮਜ਼ਦੂਰੀ। ਸਾਰਾ ਘਰ ਘੁਰ ਵੀ ਟੁੱਟ ਗਿਆ ਹੈ?
ਹਾਂ, ਘਰ ਘੁਰ ਦਾ ਰਹੇ ਕੱਖ ਨਹੀਂ।
ਸੋ ਇਹ ਘਰ ਦੀ ਬੀਬੀ ਔਰਤ ਹੈ ਜਿਹੜੇ ਜਿਹਦੀਆਂ ਤਿੰਨ ਧੀਆਂ ਨੇ ਤੇ ਕਹਿੰਦੇ ਵਿਆਹ ਤੇ ਰਹੇ। ਭੈਣ ਜੀ, ਕਿੰਨੀਆਂ ਕੁ ਮੁਸ਼ਕਲਾਂ ਸਾਹਮਣਾ ਆ ਰਿਹਾ ਹੁਣ?
ਮੁਸ਼ਕਲਾਂ ਤੇ ਵੀਰ ਜੀ ਬਹੁਤ ਆ, ਤੁਹਾਡੇ ਸਾਹਮਣੇ ਬਹੁਤ ਮੁਸ਼ਕਲਾਂ ਆ ਰਹੀਆਂ ਵਾ। ਬੇਟੀ ਦਾ ਵਿਆਹ ਧਰਿਆ ਸੀ, ਹੁਣ ਵਿਆਹ ਵੀ ਅੱਗੇ ਕਰਨਾ ਪਿਆ, ਜਿਹੜਾ ਸਮਾਨ ਬਣਾਇਆ ਸੀ ਉਹ ਵੀ ਖਰਾਬ ਹੋ ਗਿਆ ਬੇਟੀ ਦਾ। ਤੇ ਬਹੁਤ ਮੁਸ਼ਕਲ ਆ, ਘਰ ਬਾਹਰ ਦਾ ਵੀ ਤੁਹਾਨੂੰ ਪਤਾ ਕੋਈ ਹਾਲ ਨਹੀਂ, ਦਿਹਾੜੀਦਾਰ ਬੰਦੇ ਵਾ।
ਕਿੰਨੇ ਚਿਰ ਚ ਹੀ ਵਿਆਹ?
ਵਿਆਹ ਅੱਸੂ ਦਾ ਰੱਖਿਆ ਸੀ ਵੀਰ ਜੀ।
ਅੱਸੂ ਦਾ ਰੱਖਿਆ?
ਹਾਂਜੀ।
ਹੂੰ।
ਤੇ ਹੁਣ ਤੇ ਵਿਆਹ ਉਹਨਾਂ ਨੂੰ ਕਿਹਾ ਵੀ ਗਾਂਹ ਦੇਵਾਂਗੇ, ਹੁਣ ਅਸੀਂ ਕੀ ਕਰ ਸਕਦੇ ਆ? ਸਮਾਨ ਪੱਤਾ ਜਿਹੜਾ ਕੁਛ ਰੁੜ ਰੜਾ ਗਿਆ, ਕੁਛ ਟੁੱਟ ਭੱਜ ਗਿਆ ਵਾ।
ਹੂੰ।
ਤੇ ਦਾਜ ਜਿਹੜਾ ਭੋਰਾ ਬਣਾਇਆ ਸੀ, ਗਰੀਬੀ ਘਰਾਂ 'ਚ ਕੁਛ ਨਹੀਂ ਬਣਦਾ ਤੁਹਾਨੂੰ ਪਤਾ।
ਹਾਂ, ਜਿੰਨਾ ਕੁ ਬਣਾ ਸਕਦੇ ਉਹਨਾਂ ਕੁ ਅਸੀਂ ਬਣਾਇਆ ਤੇ ਉਹ ਵੀ ਖਰਾਬ ਹੋ ਗਿਆ।
ਉਹ ਵੀ ਖਰਾਬ ਹੋ ਗਿਆ। ਤੇ ਪਾਪਾ ਇਹਨਾਂ ਦੇ ਦਿਹਾੜੀ ਕਰਦੇ, ਅੱਠ ਜੀ ਪਾਲਦੇ ਵਾ।
ਅੱਠ ਜੀ ਪਾਲਦੇ?
ਹਾਂਜੀ।
ਦਿਹਾੜੀ ਦਾ ਕੰਮ ਮਿਲ ਜਾਂਦਾ ਰੋਜ਼?
ਦਿਹਾੜੀ ਨਹੀਂ। ਕੰਮ ਵੀਰ ਜੀ ਮਿਲ ਜਾਂਦਾ ਸੀ ਦਿਹਾੜੀ ਦਾ ਪਤਾ, ਉਹ ਤਿੰਨ ਸੌ ਰੁਪਇਆ ਦਿਹਾੜੀ ਸੀ, ਤਿੰਨ ਸੌ ਰੁਪਇਆ, ਤੇ ਉਹਦੇ ਵਿੱਚੋਂ ਕੁਛ ਨਹੀਂ ਬਣਦਾ ਸੀ। ਤੇ ਹੁਣ ਤੇ ਦੋ ਮਹੀਨੇ ਹੋ ਗਏ ਜਿਉਂ ਪਾਣੀ ਚੜਿਆ, ਕੰਮ ਵੀ ਰੁਕੇ ਆ ਤੇ ਬਹੁਤ ਮੁਸ਼ਕਲ।
ਕੰਮ ਵੀ ਰੁਕਿਆ, ਔਖਾ ਹੋ ਗਿਆ।
ਹਾਂਜੀ, ਬਹੁਤ ਔਖਾ।
ਇੱਕ ਵਾਰੀ ਆਪਣਾ ਨਾ ਇੱਥੋਂ ਦਾ ਅਤਾ ਪਤਾ ਬੋਲ ਦਿਓ, ਕੋਈ ਸਮਾਜ ਸੇਵੀ ਵੀਰ ਜਿਹੜੇ ਤੁਹਾਡੀ ਮਦਦ ਕਰ ਸਕਦੇ ਹੋਣ।
ਹਾਂਜੀ ਵੀਰ ਜੀ, ਸਾਡੀ ਤੇ ਹੱਥ ਜੋੜ ਕੇ ਬੇਨਤੀ ਆ ਵੀ ਜੇ ਕੋਈ ਸਾਡੀ ਮਦਦ ਕਰ ਸਕਦਾ, ਸਾਡਾ ਘਰ ਬੂਹਾ ਬਣਾ ਦੇ, ਸਾਡੀਆਂ ਧੀਆਂ ਵਿਆਹੁਣ ਵਾਲੀਆਂ।
ਪਿੰਡ ਕਿਹੜਾ ਹੈ?
ਇਹ ਧੀਰਾ ਘਰ ਪਿੰਡ।
ਧੀਰਾ ਘਰ ਆ। ਤੇ ਬਾਪੂ ਜੀ ਦਾ ਨਾਂ?
ਬਾਪੂ ਜੀ ਦਾ ਨਾਂ ਗੁਰਦੀਪ ਸਿੰਘ।
ਤੁਹਾਡੇ ਘਰ ਵਾਲੇ ਦਾ ਕੀ ਨਾਂ ਹੈ?
ਸਾਹਿਬ ਸਿੰਘ ਜੀ।
ਸਾਹਿਬ ਸਿੰਘ।
ਹਾਂਜੀ।
ਧੀਰਾ ਘਰ ਆ ਪਿੰਡ?
ਤਾਰੇ ਧੀਰਾ ਘਰ।
ਸੋ ਦੋਸਤੋ, ਆਪਾਂ ਇੱਕ ਵਾਰੀ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਵੀ ਆਹ ਤੰਬੂ ਲਾ ਕੇ ਤੇ ਬੈਠੇ ਹੋਏ ਨੇ ਤੇ ਆਹ ਸਾਰਾ ਸਮਾਨ ਜਿਹੜਾ ਇੱਕ ਵਾਰੀ ਹੌਲੀ ਹੌਲੀ ਕਰਕੇ ਸਾਰਾ ਦਿਖਾ ਦਿਓ। ਇਹ ਸਮਾਨ ਜਿਹੜਾ ਬਿਲਕੁਲ ਟੁੱਟ ਚੁੱਕਾ ਹੈ ਤੇ ਅੰਦਰਲੀਆਂ ਤਸਵੀਰਾਂ ਵੀ ਦਿਖਾ ਦਿਓ, ਚਿੱਕੜ ਪੂਰਾ ਭਰਿਆ ਹੋਇਆ ਹੈ। ਕਹਿੰਦੇ ਵੀ ਅੱਠ ਅੱਠ ਦਸ ਦਸ ਫੁੱਟ ਜਿਹੜਾ ਪਾਣੀ ਇਹਨਾਂ ਘਰਾਂ ਦੇ ਵਿੱਚ ਵਗਦਾ ਰਿਹਾ। ਬਿਲਕੁਲ ਹੌਲੀ ਹੌਲੀ। ਸੋ ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਸਾਰਾ ਘਰ ਦਾ ਸਮਾਨ ਜਿਹੜਾ ਉਹ ਅ, ਤਬਾਹ ਹੋ ਚੁੱਕਾ ਹੈ। ਇੱਧਰਲੇ ਪਾਸੇ ਦੂਸਰੇ ਕਮਰੇ ਦੇ ਵੀ ਹਾਲਾਤ ਜਿਹੜੇ ਆ ਉਹ ਜ਼ਰੂਰ ਦਿਖਾ ਦਿਓ। ਥੱਲੇ ਤੁਸੀਂ ਵੇਖ ਸਕਦੇ ਹੋ ਕਿ ਅਜੇ ਵੀ ਗਾਰ ਚਿੱਕੜ ਜਿਹੜੀ ਆ ਉਹ ਤੁਹਾਨੂੰ ਨਜ਼ਰ ਆਊਗੀ। ਤਾਂ ਉੱਪਰ ਛੱਤ ਦਿਖਾ ਦਿਓ, ਛੱਤ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬਾਲਿਆਂ ਵਾਲੀਆਂ ਛੱਤਾਂ ਨੇ ਔਰ ਦੂਰ ਤੱਕ ਜਿੱਥੋਂ ਤੱਕ ਵੀ ਕੈਮਰੇ ਦੀ ਨਿਗਾਹ ਜਾ ਰਹੀ ਹੈ, ਤੁਸੀਂ ਵੇਖ ਸਕਦੇ ਹੋ ਕਿ ਸਾਰਾ ਸਮਾਨ ਜਿਹੜਾ ਉਹ ਘਰ ਦਾ ਇੱਕਦਮ ਹੀ ਖਤਮ ਹੋ ਚੁੱਕਾ ਹੈ। ਤੇ ਮਾਤਾ ਜੀ ਸਾਨੂੰ ਕਹਿੰਦੇ ਆ ਜਾਓ ਤੁਹਾਨੂੰ ਚਾਹ ਪਿਆਈਏ, ਤੇ ਮੈਂ ਕਿਹਾ ਮਾਤਾ ਦੀ ਗੱਲ ਆਪਾਂ ਜ਼ਰੂਰ ਸੁਣਦੇ ਹਾਂ। ਇਹ ਘਰਾਂ ਦੇ ਹਾਲਾਤ ਨੇ। ਮਾਤਾ ਜੀ, ਪਰਿਵਾਰ 'ਚ ਕੌਣ ਕੌਣ ਰਹਿੰਦੇ ਹੋ?
ਪਰਿਵਾਰ 'ਚ ਜੀ ਘਰ ਦੇ ਹੀ ਆ ਜੀ ਪੁੱਤ।
ਅੱਛਾ ਅੱਛਾ।
ਹਾਂਜੀ।
ਦੋ ਬੇਟੇ ਤੁਹਾਡੇ?
ਇਹ ਬੇਟਾ ਇੱਕੋ ਸਵਾ ਲੱਖ ਹੀ ਆ।
ਇੱਕ ਬੇਟਾ, ਅੱਛਾ।
ਹਾਂ, ਤੇ ਇੱਕ ਗਾਂ ਇਹਦਾ ਵੀ ਇੱਕੋ ਹੀ ਆ, ਸਵਾ ਲੱਖ ਹੀ ਆ।
ਅੱਛਾ ਅੱਛਾ। ਤੇ ਦੋ ਧੀਆਂ ਵਿਆਹੁਣ ਵਾਲੀਆਂ ਨੇ?
ਹਾਂ, ਤਿੰਨ ਧੀਆਂ।
ਤਿੰਨ ਧੀਆਂ ਵਿਆਹੁਣ ਵਾਲੀਆਂ।
ਤਿੰਨ ਧੀਆਂ ਮਟਿਆਰਾਂ ਆ।
ਹੁਣ ਕਿੱਥੇ ਨੇ ਉਹ?
ਤੇ ਨਾਨਕੇ ਗਈਆਂ ਈ।
ਨਾਨਕੇ ਗਈਆਂ ਨੇ।
ਨਾਨਕੇ ਘੱਲਤੀਆਂ। ਪਾਣੀ ਫਿਰ ਇੱਥੇ ਜ਼ਿਆਦਾ ਸੀਗਾ। ਤੇ ਨਾਲੇ ਵੀ ਲੈਟਰੀਨਾਂ ਬੰਦ ਹੋ ਗਈਆਂ ਸੀ।
ਅੱਛਾ ਅੱਛਾ। ਅੱਛਾ ਅੱਛਾ ਅੱਛਾ।
ਤੇ ਅਸੀਂ ਤਾਂ ਉਹ ਬਗਾਨੇ ਘਰ ਜਾ ਕੇ ਰਹਿੰਦੇ ਹਾਂ।
ਹਾਂ ਹਾਂ।
ਤੇ ਰਾਤੀ ਅਸੀਂ ਆਏ ਆ।
ਅੱਛਾ, ਰਾਤੀ ਆਏ ਜੇ?
ਆਹੋ, ਰਾਤੀ ਆਏ।
ਉਦੋਂ ਦਾ ਘਰ ਇਦਾਂ ਸੁੰਨਿਆ ਹੀ ਪਿਆ
ਇਸ ਤਰ੍ਹਾਂ ਸੁਈਆਂ ਹੀ ਪਿਆ ਵੀ ਥਾਂ ਥੂੰ ਸਾਫ ਸਵੇਰ ਦਾ ਕਰਨ ਡਿਆ ਈ ਮੁੰਡਾ।
ਅੱਛਾ ਅੱਛਾ।
ਵੀ ਚੱਲ ਬਹਿਣ ਖਲੋਣ ਨੂੰ ਬਣ ਜੇ।
ਤੇ ਖਾਣ ਪੀਣ ਦਾ ਕਿੱਦਾਂ ਰਹਿ ਫਿਰ, ਰਹਿੰਦੇ ਕਿੱਥੇ ਰਹੇ?
ਉੱਥੇ ਆਵੇ, ਆਹ ਸਾਹਮਣੇ ਘਰ ਆ, ਆਵੇ ਜ਼ਿਮੀਂਦਾਰਾਂ ਦਾ ਆਵੇ।
ਉੱਥੇ ਜ਼ਿਮੀਂਦਾਰ ਦੇ ਘਰ ਰਹਿੰਦੇ।
ਆਹੋ, ਪਾਣੀ ਨਹੀਂ ਉੱਥੇ ਚੜਿਆ।
ਉੱਥੇ ਨਹੀਂ ਪਾਣੀ ਗਿਆ? ਉੱਥੇ ਨਹੀਂ ਚੜਿਆ।
ਹਾਂਜੀ, ਉੱਥੇ ਰਹਿੰਦੇ ਆ।
ਉੱਥੇ ਰਹਿੰਦੇ ਰਹੇ।
ਹਾਂ।
ਅੱਜ ਹੀ ਫਿਰ ਖੋਲਿਆ ਜਾ ਕੇ?
ਅੱਜ ਹੀ।
ਬਾਈ ਜੀ ਦੇ ਨਾਲ ਗੱਲ ਕਰਦੇ। ਵੀਰ ਜੀ, ਕੀ ਕੰਮ ਕਰਦੇ ਹੋ?
ਕੰਮ ਦਿਹਾੜੀ ਦਾ ਆਪਾਂ ਕਰਦੇ ਆਂ ਜੀ।
ਦਿਹਾੜੀ ਦਾ ਹੀ ਕਰਦੇ ਹੋ?
ਹਾਂਜੀ।
ਤੇ ਸਮਾਨ ਤਾਂ ਸਾਰਾ ਭਿੱਜ ਗਿਆ ਹੁਣ, ਨੁਕਸਾਨ ਤਾਂ ਕਾਫੀ ਹੋ ਗਿਆ।
ਸਮਾਨ ਤੇ ਤੁਸੀਂ ਦੇਖ ਹੀ ਰਹੇ ਜੇ, ਸਮਾਨ ਤੇ ਬਰਬਾਦੀ ਕਰਤਾ ਪਾਣੀ।
ਹਾਂ।
ਹਾਂਜੀ, ਉਹ ਕੋ ਕੋ ਉੱਪਰ ਚੜਾਇਆ ਜੀ ਅਸੀਂ ਤਾਂ ਵੇਖੋ ਕੁਰਸੀਆਂ।
ਅੱਛਾ, ਉਹ ਕੋਠੇ ਦੇ ਉੱਪਰ ਉਹ ਵੀ ਤਸਵੀਰ ਦਿਖਾ ਦਿਓ ਜੀ।
ਹਾਂਜੀ ਹਾਂਜੀ।
ਇੱਕ ਬਜ਼ੁਰਗ ਆ ਘਰ ਦੇ ਵਿੱਚ, ਤਿੰਨ ਧੀਆਂ, ਤਿੰਨ ਭੈਣਾਂ ਹੈ?
ਤੇ ਬਜ਼ੁਰਗ ਆ। ਹਾਂਜੀ।
ਤਿੰਨੇ ਵਿਆਹੁਣ ਵਾਲੀਆਂ ਨੇ?
ਹਾਂ, ਲੜਕੀਆਂ ਮੇਰੀਆਂ।
ਤੁਹਾਡੀਆਂ ਲੜਕੀਆਂ ਨੇ?
ਇਹਦੇ ਵਾਂਗੂ ਮਟਿਆਰਾਂ।
ਅੱਛਾ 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 ਅੱਛਾ।
ਹਾਂਜੀ।
ਮਾਤਾ ਦੀਆਂ ਪੋਤਰੀਆਂ ਤੇ ਤੁਹਾਡੀਆਂ ਬੇਟੀਆਂ ਨੇ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਸਵਾ ਲੱਖ ਹੀ।
ਤੇ ਇਸ ਤਰ੍ਹਾਂ ਮਿਹਨਤ ਮਜ਼ਦੂਰੀ ਆ ਵੀਰ ਜੀ ਕਰੀ ਦੀ।
ਤਿੰਨ ਚਾਰ ਸੌ ਦਿਹਾੜੀ ਨਾਲ ਕੀ ਬਣਦਾ ਹੈ?
ਤੁਹਾਨੂੰ ਪਤਾ ਮਹਿੰਗਾਈ।
ਅੱਛਾ, ਹੁਣ ਖਾਣ ਪੀਣ ਦਾ ਕਿੱਦਾਂ, ਖਾਣ ਪੀਣ ਦਾ ਗੁਜ਼ਾਰਾ ਹੋ ਜਾਂਦਾ ਸੀ?
ਖਾਣ ਪੀਣ ਦਾ ਤੇ ਇਸ ਤਰ੍ਹਾਂ ਬਾਬਿਆਂ ਵੱਲੋਂ ਆਉਂਦਾ ਸਮਾਨ।
ਬਾਬੇ ਆਉਂਦੇ ਵਿਚਾਰੇ।
ਅੱਛਾ।
ਤੇ ਜਹੇ ਵੱਲੋਂ।
ਅੱਛਾ।
ਤੇ ਇਸ ਤਰ੍ਹਾਂ ਰਾਸ਼ਨ ਪਾਣੀ ਦੇ ਜਾਂਦੇ ਆ।
ਅੱਛਾ ਅੱਛਾ। ਸਰਕਾਰ ਵੱਲੋਂ ਕੋਈ ਆਇਆ ਨੁਮਾਇੰਦਾ?
ਸਰਕਾਰ ਵੱਲੋਂ ਕੁਛ ਨਹੀਂ ਆਇਆ।
ਸਰਕਾਰ ਵੱਲੋਂ ਨਹੀਂ ਅਜੇ ਕੋਈ ਸਰਕਾਰ ਵੱਲੋਂ।
ਹਾਂ, ਮਾਤਾ ਜੀ ਤੁਸੀਂ ਦੱਸੋ।
ਸਰਕਾਰ ਵੱਲੋਂ ਕੁਛ ਨਹੀਂ ਜੀ ਪੁੱਤ ਜੀ ਆਇਆ।
ਅੱਛਾ।
ਹੈਂ। ਤੇ ਆਪ ਹੀ ਬਾਬੇ ਹੀ ਸਹਾਇਤਾ ਕਰਨ ਡਏ ਵਿਚਾਰੇ।
ਹੂੰ।
ਇਹ ਲਿਆਉਂਦੇ ਹੀ ਵੀ ਖਾਣ ਪੀਣ ਨੂੰ ਬੱਚਿਆਂ ਦੇ ਸੌਦਾ ਦੇ ਕੇ ਜਾਂਦੇ ਹੀ।
ਹੂੰ।
ਤੇ ਚਲੋ ਸਰਕਾਰ ਦੀ ਬੜੀ ਮਿਹਰਬਾਨੀ, ਜੇ ਕੋਈ ਦੇ ਦੇਣਗੇ ਤੇ ਠੀਕ ਆ, ਨਹੀਂ ਤਾਂ ਖੋਹ ਤਾਂ ਲੈਣਾ ਹੀ ਨਹੀਂਗਾ।
ਹੂੰ।
ਤੇ ਸਰਕਾਰ ਵੀ ਮਿਹਰਬਾਨੀ ਕਰਕੇ ਵੱਧ ਤੋਂ ਵੱਧ
ਹਾਂ।
ਹੂੰ। ਹੁਣ ਮਾਤਾ ਜੀ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜ਼ਿਆਦਾ?
ਹੁਣ ਸਾਨੂੰ ਵੀ ਘਰ ਸਾਡਾ ਬਣਨਾ ਚਾਹੀਦਾ।
ਹੂੰ।
ਇੱਕ ਸਾਡੀਆਂ ਗੁੱਡੀਆਂ ਜਿਹੜੀਆਂ ਮਟਿਆਰਾਂ, ਤੇ ਚਲੋ ਜੇ ਕੋਈ ਸਾਨੂੰ ਸਹਾਇਤਾ ਦੇ ਦਵੇ,
ਹੂੰ। ਹੂੰ।
ਹਾਂ, ਕੋਈ ਮ-
ਉਹਨਾਂ ਨੂੰ ਕੋਈ ਡੋਲੀ ਵਾਲੀ ਤੋਰ ਦੀ ਉਹਨਾਂ ਦੀ।
ਮਦਦ ਦੇ ਦਵੇ ਤੇ ਚਲੋ ਅਸੀਂ ਉਹਨਾਂ ਦਾ ਵਿਚਾਰੀਆਂ ਦਾ ਸ਼ਾਦੀ ਕਰ ਦਈਏ।
ਹੂੰ। ਕਿ ਸਮਾਨ ਤਾਂ ਹੁਣ ਬਰਬਾਦ ਹੋ ਚੁੱਕਿਆ, ਕਮਾਈ ਵੀ ਬੰਦ ਹੋ ਚੁੱਕੀ।
ਹਾਂ, ਗਿਆ, ਕਮਾਈ ਵੀ ਬੰਦ ਹੋ ਗਈ।
ਆਉਣ ਵਾਲੇ ਸਮੇਂ 'ਚ ਕਮਾਈ ਹੋਣੀ ਵੀ ਕਿੱਥੋਂ, ਅੱਜ ਫਸਲਾਂ ਤੇ ਬਰਬਾਦ ਹੋ ਗਈ।
ਹਾਂ, ਪੈਸਾ ਤਾਂ ਹੁਣ ਆਉਣਾ ਨਹੀਂ ਕਿਤਿਓਂ ਵੀ ਹੈ।
ਹੂੰ। ਕਿੰਨਾ ਸਮਾਂ ਲੱਗ ਸਕਦਾ ਉੱਠਣ ਲੱਗਿਆ?
ਹਾਂਜੀ, ਤੇ ਪੈਲੀ ਬੰਨਾ ਉਤਰਾ ਹੈ ਨਹੀਂਗਾ।
ਬੜਾ ਟਾਈਮ ਲੱਗ ਜਾਂਦਾ ਹੈ, ਬਹੁਤ ਟਾਈਮ।
ਹੈਂ।
ਹੂੰ।
ਤੇ ਬੜੀ ਮਿਹਰਬਾਨੀ ਆ ਚਲੋ ਭੈਣ ਭਰਾਵਾਂ ਦੀ।
ਹੂੰ। ਸੋ ਇਹ ਘਰਾਂ ਦੇ ਹਾਲਾਤ ਨੇ, ਤੁਸੀਂ ਵੇਖ ਸਕਦੇ ਹੋ। ਕਹਿੰਦੇ ਤਿੰਨ ਮੁਟਿਆਰ ਧੀਆਂ ਨੇ ਘਰ ਵਿਆਹੁਣ ਵਾਲੀਆਂ ਤੇ ਇਸ ਇਲਾਕੇ ਦੇ ਵਿੱਚ ਕਾਰੋਬਾਰ ਜਿਹੜਾ ਉਹ ਵੀ ਬੰਦ ਹੋ ਚੁੱਕਾ ਹੈ। ਤਸਵੀਰਾਂ ਤੁਸੀਂ ਵੇਖ ਲਓ ਕਿ ਅੱਜ ਜਿੱਥੋਂ ਇਹਨਾਂ ਨੇ ਕਮਾ ਕੇ ਖਾਣਾ ਸੀ ਉਹ ਘਰ ਵੀ ਬਰਬਾਦ ਹੋ ਗਿਆ। ਘਰ ਦੇ ਵਿੱਚ ਖਾਣ ਪੀਣ ਨੂੰ ਕੋਈ ਸਮਾਨ ਨਹੀਂ ਰਹਿ ਗਿਆ। ਬਾਪੂ ਬਜ਼ੁਰਗ ਬੈਠੇ ਨੇ ਔਰ ਅ, ਹੀਰਾ ਘਰਾ ਪਿੰਡ ਹੈ ਤੇ ਭੈਣ ਕਹਿੰਦੀ ਵੀ ਘਰ ਦੇ ਵਿੱਚ ਵਿਆਹ ਧਰਿਆ ਸੀ, ਤਿੰਨ ਬੇਟੀਆਂ ਨੇ ਤੇ ਤਿੰਨੇ ਹੀ ਵਿਆਹੁਣ ਯੋਗ ਨੇ ਤੇ ਘਰ ਦਾ ਸਮਾਨ ਸਾਰਾ ਉਹ ਬਰਬਾਦ ਹੋ ਚੁੱਕਾ ਹੈ ਔਰ ਨਾਲ ਦੀ ਨਾਲ ਅ, ਜਿਹੜਾ ਅ, ਬੇਟੀ ਦੇ ਵਿਆਹ ਵਾਸਤੇ ਕੋਈ ਸਮਾਨ ਇਕੱਠਾ ਕੀਤਾ ਸੀਗਾ ਉਹ ਵੀ ਅ, ਤਕਰੀਬਨ ਤਕਰੀਬਨ ਖਤਮ ਹੋ ਚੁੱਕਾ ਹੈ। ਤੇ ਕੋਈ ਵੀ ਸਮਾਜ ਸੇਵੀ ਵੀਰ, ਜਿੱਥੇ ਆਪਾਂ ਇੰਨਾ ਕੁਝ ਕਰ ਰਹੇ ਹਾਂ ਤੇ ਨਾਲ ਦੀ ਨਾਲ ਇਹਨਾਂ ਚੀਜ਼ਾਂ ਲਈ ਵੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਹੁਣ ਸੇਵਾ ਦੀ ਲੋੜ ਸੀਗਾ ਤੇ ਹੁਣ ਅ, ਬਹੁਤੇ ਲੋਕ ਜਿਹੜੇ ਉਹ ਸਾਡੇ ਵਰਗੇ ਘਰਾਂ 'ਚ ਬਹਿ ਗਏ ਆ। ਹੁਣ ਸਮਾਂ ਸੀਗਾ ਇਹਨਾਂ ਲੋਕਾਂ ਤੱਕ ਪਹੁੰਚ ਪਹੁੰਚ ਕਰਨ ਦੀ। ਹੁਣ ਉਹ ਸਮਾਂ ਜਿਹੜਾ ਵਾ ਉਹ ਪਹਿਲਾਂ ਜਿਹੜਾ ਆਪਾਂ ਟਰਾਲੀਆਂ ਭਰ ਭਰ ਕੇ ਰਾਸ਼ਨ ਦੀਆਂ ਲੈ ਕੇ ਆਉਂਦੇ ਰਹੇ ਹਾਂ, ਬਹੁਤ ਫਾਲਤੂ ਖਰਚ ਕੀਤਾ ਅਸੀਂ, ਪਤਾ ਨਹੀਂ ਕੀ ਕੁਝ ਵੰਡੀ ਗਏ ਹਾਂ। ਪਰ ਹੁਣ ਸਮਾਂ ਇਹਨਾਂ ਦੇ ਮੁਨ ਅ, ਮੁੜ ਮਨਸੇਬੇ ਵਾਸਤੇ। ਸੋ ਇਸ ਕਰਕੇ ਅਸੀਂ ਉਹਨਾਂ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਪਰਿਵਾਰਾਂ ਦੀ ਜ਼ਰੂਰ ਆ ਕੇ ਸਾਰ ਲਈ ਜਾਵੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।